ਪਰ ਮੈਨੂੰ ਉਹਦੇ ਵੱਲੋਂ ਥੋੜ੍ਹਾ ਜਿਹਾ ਹੌਸਲਾ। ਜਦੋਂ ਕਿਸੇ ਦਾ ਘਰ ਉੱਜੜਦਾ, ਉਦੋਂ ਬੜਾ ਦੁੱਖ ਲੱਗਦਾ, ਜਦੋਂ ਘਰੇ ਨਹੀਂ ਹੁੰਦਾ ਮਾਮੇ। ਅੱਜ ਚਾਰ ਜੀ ਆ ਰਹੇ ਨੇ, ਚਾਰ ਜਾ ਰਹੇ ਨੇ, ਕੱਲ੍ਹ ਉਹਨਾਂ ਨੇ ਇਕੱਲਿਆਂ ਵੀ ਰਹਿਣਾ। ਉੱਦਾਂ ਉਹਨੇ ਮੁੱਕ ਜਾਣਾ ਸੀ ਤੇ ਕਿਸੇ ਨੇ ਯਾਦ ਨਹੀਂ ਸੀ ਕਰਨਾ। ਹੁਣ ਰਹਿੰਦੀ ਦੁਨੀਆ ਤੱਕ ਇੱਕ ਇਤਿਹਾਸ ਦੇ ਵਿੱਚ ਉਹਦਾ ਨਾਂ ਦਰਜ ਹੋ ਗਿਆ। ਸਦਾ ਚੜ੍ਹਦੀ ਕਲਾ 'ਚ। ਇਸ ਪਰਿਵਾਰ ਨਾਲ ਅਸੀਂ ਸਦਾ ਖੜ੍ਹੇ ਹਾਂ, ਕਦੇ ਵੀ ਲੋੜ ਪਏ ਅਸੀਂ ਨਾਲ। ਪੁੱਤ ਬੜੇ ਔਖੇ ਨੇ ਪਾਲਣੇ ਪਰਿਵਾਰਕ ਪੁੱਤਰਾਂ ਦੇ। ਜਦੋਂ ਅਸੀਂ ਦਿੱਲੀ ਸੰਘਰਸ਼ 'ਚ ਸੀ, ਉਸ ਟਾਈਮ ਜਦੋਂ ਉੱਥੇ ਕੇਸ ਪਿਆ, ਉਸ ਟਾਈਮ ਥੋੜ੍ਹੇ ਜਿਹੇ ਜਥੇਬੰਦੀਆਂ ਨੇ ਕਿਹਾ ਕਿ ਗੱਦਾਰ ਹੈ, ਪਰ ਅੱਜ ਤੁਸੀਂ ਉਹਦੀਆਂ ਸਪੀਚਾਂ ਸੁਣੋਗੇ, ਪਤਾ ਲੱਗਦਾ ਵੀ ਉਹ ਕਹਿ ਕੀ ਰਿਹਾ ਸੀ। ਦੀਪ ਉਦੋਂ ਫਿਰ ਜਦੋਂ ਜੇਲ੍ਹ ਤੋਂ ਆਇਆ, ਪਹਿਲਾਂ ਉਹਦਾ ਜਿਹੜਾ ਮੋਰਚਾ ਸੀ ਮੈਂ ਸਾਂਭਿਆ ਸੀ, ਸਭ ਤੋਂ ਪਹਿਲਾਂ ਆਣ ਕੇ ਮੈਨੂੰ ਮਿਲਿਆ। ਪਰ ਮੈਨੂੰ ਉਹਦੇ ਵੱਲੋਂ ਥੋੜ੍ਹਾ ਜਿਹਾ ਹੌਸਲਾ। ਜਦੋਂ ਕਿਸੇ ਦਾ ਘਰ ਉੱਜੜਦਾ, ਉਦੋਂ ਬੜਾ ਦੁੱਖ ਲੱਗਦਾ, ਜਦੋਂ ਘਰੇ ਨਹੀਂ ਹੁੰਦਾ ਮਾਮੇ। ਅੱਜ ਚਾਰ ਜੀ ਆ ਰਹੇ ਨੇ, ਚਾਰ ਜਾ ਰਹੇ ਨੇ, ਕੱਲ੍ਹ ਉਹਨਾਂ ਨੇ ਇਕੱਲਿਆਂ ਵੀ ਰਹਿਣਾ। ਉੱਦਾਂ ਉਹਨੇ ਮੁੱਕ ਜਾਣਾ ਸੀ ਤੇ ਕਿਸੇ ਨੇ ਯਾਦ ਨਹੀਂ ਸੀ ਕਰਨਾ। ਹੁਣ ਰਹਿੰਦੀ ਦੁਨੀਆ ਤੱਕ ਇੱਕ ਇਤਿਹਾਸ ਦੇ ਵਿੱਚ ਉਹਦਾ ਨਾਂ ਦਰਜ ਹੋ ਗਿਆ। ਸਦਾ ਚੜ੍ਹਦੀ ਕਲਾ 'ਚ। ਇਸ ਪਰਿਵਾਰ ਨਾਲ ਅਸੀਂ ਸਦਾ ਖੜ੍ਹੇ ਹਾਂ, ਕਦੇ ਵੀ ਲੋੜ ਪਏ ਅਸੀਂ ਨਾਲ। ਪੁੱਤ ਬੜੇ ਔਖੇ ਨੇ ਪਾਲਣੇ ਪਰਿਵਾਰਕ ਪੁੱਤਰਾਂ ਦੇ। ਜਦੋਂ ਅਸੀਂ ਦਿੱਲੀ ਸੰਘਰਸ਼ 'ਚ ਸੀ, ਉਸ ਟਾਈਮ ਜਦੋਂ ਉੱਥੇ ਕੇਸ ਪਿਆ, ਉਸ ਟਾਈਮ ਥੋੜ੍ਹੇ ਜਿਹੇ ਜਥੇਬੰਦੀਆਂ ਨੇ ਕਿਹਾ ਕਿ ਗੱਦਾਰ ਹੈ, ਪਰ ਅੱਜ ਤੁਸੀਂ ਉਹਦੀਆਂ ਸਪੀਚਾਂ ਸੁਣੋਗੇ, ਪਤਾ ਲੱਗਦਾ ਵੀ ਉਹ ਕਹਿ ਕੀ ਰਿਹਾ ਸੀ। ਦੀਪ ਉਦੋਂ ਫਿਰ ਜਦੋਂ ਜੇਲ੍ਹ ਤੋਂ ਆਇਆ, ਪਹਿਲਾਂ ਉਹਦਾ ਜਿਹੜਾ ਮੋਰਚਾ ਸੀ ਮੈਂ ਸਾਂਭਿਆ ਸੀ, ਸਭ ਤੋਂ ਪਹਿਲਾਂ ਆਣ ਕੇ ਮੈਨੂੰ ਮਿਲਿਆ। ਪਰ ਮੈਨੂੰ ਉਹਦੇ ਵੱਲੋਂ ਥੋੜ੍ਹਾ ਜਿਹਾ ਹੌਸਲਾ। ਜਦੋਂ ਕਿਸੇ ਦਾ ਘਰ ਉੱਜੜਦਾ, ਉਦੋਂ ਬੜਾ ਦੁੱਖ ਲੱਗਦਾ, ਜਦੋਂ ਘਰੇ ਨਹੀਂ ਹੁੰਦਾ ਮਾਮੇ। ਅੱਜ ਚਾਰ ਜੀ ਆ ਰਹੇ ਨੇ, ਚਾਰ ਜਾ ਰਹੇ ਨੇ, ਕੱਲ੍ਹ ਉਹਨਾਂ ਨੇ ਇਕੱਲਿਆਂ ਵੀ ਰਹਿਣਾ। ਉੱਦਾਂ ਉਹਨੇ ਮੁੱਕ ਜਾਣਾ ਸੀ ਤੇ ਕਿਸੇ ਨੇ ਯਾਦ ਨਹੀਂ ਸੀ ਕਰਨਾ। ਹੁਣ ਰਹਿੰਦੀ ਦੁਨੀਆ ਤੱਕ ਇੱਕ ਇਤਿਹਾਸ ਦੇ ਵਿੱਚ ਉਹਦਾ ਨਾਂ ਦਰਜ ਹੋ ਗਿਆ। ਸਦਾ ਚੜ੍ਹਦੀ ਕਲਾ 'ਚ। ਇਸ ਪਰਿਵਾਰ ਨਾਲ ਅਸੀਂ ਸਦਾ ਖੜ੍ਹੇ ਹਾਂ, ਕਦੇ ਵੀ ਲੋੜ ਪਏ ਅਸੀਂ ਨਾਲ। ਪੁੱਤ ਬੜੇ ਔਖੇ ਨੇ ਪਾਲਣੇ ਪਰਿਵਾਰਕ ਪੁੱਤਰਾਂ ਦੇ। ਜਦੋਂ ਅਸੀਂ ਦਿੱਲੀ ਸੰਘਰਸ਼ 'ਚ ਸੀ, ਉਸ ਟਾਈਮ ਜਦੋਂ ਉੱਥੇ ਕੇਸ ਪਿਆ, ਉਸ ਟਾਈਮ ਥੋੜ੍ਹੇ ਜਿਹੇ ਜਥੇਬੰਦੀਆਂ ਨੇ ਕਿਹਾ ਕਿ ਗੱਦਾਰ ਹੈ, ਪਰ ਅੱਜ ਤੁਸੀਂ ਉਹਦੀਆਂ ਸਪੀਚਾਂ ਸੁਣੋਗੇ, ਪਤਾ ਲੱਗਦਾ ਵੀ ਉਹ ਕਹਿ ਕੀ ਰਿਹਾ ਸੀ। ਦੀਪ ਉਦੋਂ ਫਿਰ ਜਦੋਂ ਜੇਲ੍ਹ ਤੋਂ ਆਇਆ, ਪਹਿਲਾਂ ਉਹਦਾ ਜਿਹੜਾ ਮੋਰਚਾ ਸੀ ਮੈਂ ਸਾਂਭਿਆ ਸੀ, ਸਭ ਤੋਂ ਪਹਿਲਾਂ ਆਣ ਕੇ ਮੈਨੂੰ ਮਿਲਿਆ।
ਪਰ ਮੈਨੂੰ ਉਹਦੇ ਵੱਲੋਂ ਵੀ ਥੋੜ੍ਹਾ ਜਿਹਾ ਹੌਸਲਾ ਸੀ। ਜਦੋਂ ਕਿਸੇ ਦਾ ਘਰ ਉੱਜੜਦਾ ਬੜਾ ਲੱਗਦਾ, ਜਦੋਂ ਘਰੇ ਨਹੀਂ ਹੁੰਦਾ। ਅੱਜ ਚਾਰ ਜੀ ਆ ਰਹੇ ਨੇ, ਚਾਰ ਜਾ ਰਹੇ ਨੇ, ਕੱਲ ਉਹਨਾਂ ਨੇ ਇਕੱਲਿਆਂ ਵੀ ਰਹਿਣਾ। ਉਦਾਂ ਉਹਨੇ ਮੁੱਕ ਜਾਣਾ ਸੀ ਤੇ ਕਿਸੇ ਨੇ ਯਾਦ ਨਹੀਂ ਸੀ ਕਰਨਾ। ਹੁਣ ਰਹਿੰਦੀ ਦੁਨੀਆ ਤੱਕ ਇੱਕ ਇਤਿਹਾਸ ਦੇ ਵਿੱਚ ਉਹਦਾ ਨਾਂ ਦਰਜ ਹੋ ਗਿਆ, ਸਦਾ ਚੜ੍ਹਦੀ ਕਲਾ 'ਚ। ਇਸ ਪਰਿਵਾਰ ਨਾਲ ਅਸੀਂ ਸਦਾ ਖੜ੍ਹੇ ਹਾਂ, ਕਦੇ ਵੀ ਲੋੜ ਪਏ ਅਸੀਂ ਨਾਲ। ਪੁੱਤ ਬੜੇ ਔਖੇ ਨੇ ਪਾਲਣੇ ਪਰਿਵਾਰਕ ਪੁੱਤਰਾਂ ਦੇ। ਜਦੋਂ ਅਸੀਂ ਦਿੱਲੀ ਸੰਘਰਸ਼ 'ਚ ਸੀ, ਉਸ ਟਾਈਮ ਜਦੋਂ ਉੱਥੇ ਕੇਸ ਪਿਆ, ਉਸ ਟਾਈਮ ਥੋੜ੍ਹੇ ਜਿਹੇ ਜਥੇਬੰਦੀਆਂ ਨੇ ਕਿਹਾ ਕਿ ਗਦਾਰ ਆ, ਪਰ ਅੱਜ ਤੁਸੀਂ ਉਹਦੀਆਂ ਸਪੀਚਾਂ ਸੁਣੋਗੇ, ਪਤਾ ਲੱਗਦਾ ਵੀ ਉਹ ਕਹਿ ਕੀ ਰਿਹਾ ਸੀ। ਦੀਪ ਉਦੋਂ ਫਿਰ ਜਦੋਂ ਜੇਲ੍ਹ ਤੋਂ ਆਇਆ, ਪਹਿਲਾਂ ਉਹਦਾ ਜਿਹੜਾ ਮੋਰਚਾ ਸੀ ਮੈਂ ਸਾਂਭਿਆ ਸੀ, ਸਭ ਤੋਂ ਪਹਿਲਾਂ ਆਣ ਕੇ ਮੈਨੂੰ ਮਿਲਿਆ।